ਸੁਨੀਲਪਾਲ ਸਿੰਘ ਅਜਨਾਲਾ ਤੇ ਮੈਂ ਵਾਰਡ ਨੰਬਰ ਇੱਕ ਤੋਂ ਮੌਜੂਦਾ ਕਾਉਂਸਲਰ ਦੇ ਮਾਤਾ ਜੀ ਕਾਂਗਰਸ ਪਾਰਟੀ ਤੋਂ ਉਹਨਾਂ ਦਾ ਬੇਟਾ ਵਾਂ, ਜਿਹੜਾ ਪਿਛਲੇ ਦਿਨੀ ਆ ਮੇਰੇ ਭਰਾ ਦੇ ਛੋਟੇ ਦੇ ਗਲ ਪਏ ਆ ਕੋਈ ਪੰਦਰਾਂ ਸੋਲਾਂ ਬੰਦੇ ਅਣਪਛਾਤੇ। ਉਹਨਾਂ ਦੇ ਵਿੱਚੋਂ ਪੰਜਾਂ ਜਣਿਆਂ ਦੀ ਸ਼ਨਾਖਤ ਕੀਤੀ ਸੀ, ਜਿਹੜਾ ਇੱਕ ਸੁਖਬਾਜ ਮੁੰਡਾ ਸੀ ਰਵਾਲਾਂ ਦਾ, ਜਿਹੜਾ ਪੁਲਿਸ ਮੁਲਾਜ਼ਮ ਆ, ਇੱਕ ਹਰਮਨ ਮੁੰਡਾ ਥੋਬੇ ਦਾ, ਇੱਕ ਸੁੱਖ ਮੁੰਡਾ ਵਾ ਜਗਦਿਆਂ ਦਾ, ਥਾਰ ਗੱਡੀ ਜਿਹਦੇ ਕੋਲ ਨੱਬੇ ਨੜਿੰਨਵੇਂ ਨੰਬਰ, ਇੱਕ ਇੱਕ ਬੰਦਾ ਸਕਾਰਪੀਓ ਗੱਡੀ ਆ ਵਿਦਆਊਟ ਨੰਬਰ। ਐਦਾਂ ਚਾਰ ਪੰਜ ਜਿਹੜੇ ਅਸੀਂ ਪਛਾਣ ਕੀਤੀ ਸੀ ਬੰਦਿਆਂ ਦੀ, ਇੱਕ ਸਰਾਵਾਂ ਦਾ ਮੁੰਡਾ, ਉਹ ਅਸੀਂ ਪੁਲਿਸ ਨੂੰ ਦੱਸ ਚੁੱਕੇ ਹਾਂ ਪਹਿਲਾਂ ਹੀ ਆਲਰੇਡੀ। ਅਸੀਂ ਦਰਖਾਸਤ ਵੀ ਲਿਖਤੀ ਦਿੱਤੀ, ਜਿਹਦੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਐਸਐਸਪੀ ਸਾਹਿਬ ਦੇ ਅਸੀਂ ਪੇਸ਼ ਹੋਏ, ਕੋਈ ਕਾਰਵਾਈ ਨਹੀਂ ਹੋਈ। ਅੱਜ ਸਾਡੇ ਭਤੀਏ ਜਿੱਤ ਕੇ ਉੱਥੋਂ ਮੁੰਬਈ ਤੋਂ ਖੇਡਣ ਗਏ ਸੀ, ਗੇਮਾਂ ਗੇਮਾਂ ਖੇਡਣ ਗਏ ਸੀ, ਗੇਮ ਖੇਡ ਕੇ ਗੋਲਡ ਮੈਡਲ ਜਿੱਤ ਕੇ ਆਏ। ਉਹਨਾਂ ਨੂੰ ਮੈਂ ਸਟੇਸ਼ਨ ਤੋਂ ਬਹਾਉਣ ਗਿਆ। ਜਿੱਦਾਂ ਮੈਂ ਸਟੇਸ਼ਨ ਤੋਂ ਉਹਨਾਂ ਨੂੰ ਰਿਸੀਵ ਕਰਕੇ ਸਾਢੇ ਅੱਠ ਵਜੇ ਨਾਲੇ ਵਾਪਸ ਆਉਣ ਡਿਆ, ਇੱਥੇ ਰਿਲਾਇੰਸ ਦੇ ਪੰਪ ਲਾਗੇ ਚਾਰ ਗੱਡੀਆਂ ਨੇ ਘੇਰਾ ਪਾਇਆ ਮੈਨੂੰ। ਦੋ ਮੋਟਰਸਾਈਕਲ ਸੀ। ਪਹਿਲਾਂ ਇੱਕ ਗੱਡੀ ਨੇ ਅੱਗੇ ਆ ਕੇ, ਜਿਹੜੀ ਥਾਰ ਚਿੱਟੀ ਗੱਡੀ ਨੱਬੇ ਨੜਿੰਨਵੇਂ ਨੰਬਰ, ਉਹਨੇ ਅੱਗੇ ਲਿਆ ਕੇ ਲਾ ਕੇ ਬ੍ਰੇਕ ਮਾਰੀ, ਫੋਰਚੂਨਰ ਮਗਰ ਆਈ, ਇੱਕ ਇੰਡੀਕਾ ਵਿਸਟਾ ਗੱਡੀ ਆਈ ਤੇ ਉਹਦੇ ਵਿੱਚ ਜਿਹੜੇ ਅਣਪਛਾਤੇ ਵਿਅਕਤੀ ਬੈਠੇ ਸੀ ਤੇ ਨਾਲ ਵਿੱਚ ਇੱਕ ਆ ਹਰਮਨ ਥੋਬੇ ਵਾਲਾ ਤੇ ਇੱਕ ਉਹ ਸੁੱਖ ਮੁੰਡਾ ਜਿਹਦੀ ਗੱਡੀ ਆ, ਇੱਕ ਉਹ ਮੁੰਡਾ ਜਿਹੜਾ ਮੁਲਾਜ਼ਮ ਆ ਸੁਖਬਾਜ, ਉਹ ਵਾਹਵਾ ਜਾਣੇ, ਇਹ ਕਿੰਨੇ ਜਣੇ ਆ ਕੇ ਗੱਡੀ ਦੇ ਵਿੱਚ ਇਹਨਾਂ ਸਾਨੂੰ ਘੇਰਾ ਪਾ ਲਿਆ। ਇਹਨਾਂ ਫਾਇਰਿੰਗ ਸ਼ੁਰੂ ਕੀਤੀ ਆ। ਮੇਰੇ ਨਾਲ ਬੱਚੇ ਛੋਟੇ ਸੀ, ਮੈਂ ਮੌਕੇ ਦਾ ਫਾਇਦਾ ਚੁੱਕਦੇ ਮੈਂ ਗੱਡੀ ਭਜਾ ਕੇ ਉੱਥੋਂ ਸਿੱਧੀ ਲਿਆ ਕੇ ਅਸੀਂ ਨਾਲੇ ਥਾਣੇ ਵਾੜੀ ਆ। ਜਦ ਕਿ ਨਾ ਇੱਥੇ ਸਾਈ ਮੰਦਰ ਲਾਗੇ ਦੋ ਗੱਡੀਆਂ ਖਿਲਾਰੀਆਂ ਸੀ ਵਿੱਚ ਮਾਰਨ ਨੂੰ, ਇਹਨੇ ਗਾਂਹ ਗੱਡੀ ਕੀਤੀ ਵਿੱਚ ਮਾਰਨ ਨੂੰ, ਮੈਂ ਉੱਥੋਂ ਵੀ ਸਾਈਡ ਕਰਕੇ ਪਤਾ ਨਹੀਂ ਕਿੱਦਾਂ ਬਚ ਕੇ ਨਿਕਲੇ ਆਪਾਂ। ਤੇ ਜਿਹੜੇ ਮੇਰੇ ਨਾਲ ਬੱਚੇ ਸੀ ਉਹ ਸਹਿਮ ਗਏ ਤੇ ਮੈਂ ਆ ਗਈ ਨਾਲੇ ਥਾਣੇ ਗੱਡੀ ਵਾੜੀ। ਬਾਹਰ ਗੁਰਮੀਤ ਭਾਈ ਤੇ ਹਰਜਿੰਦਰ ਖਲੋਤੇ ਸੀ ਭਾਈ ਦੋਵੇਂ ਹੀ, ਇਹਨਾਂ ਮੈਨੂੰ ਆ ਕੇ ਪ੍ਰੋਟੈਕਸ਼ਨ ਦਿੱਤੀ। ਫਿਰ ਉਹ ਜਿਹੜੇ ਮਗਰੇ ਸਾਡੇ ਥਾਣੇ ਵੜ ਗਏ, ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ। ਜਦੋਂ ਮਗਰੇ ਥਾਣੇ ਵੜੇ ਆ, ਫਿਰ ਮੈਂ ਦੱਸਿਆ ਤੇ ਉਹਨਾਂ ਇਹਨਾਂ ਨੂੰ ਅੰਦਰ ਵਾੜਿਆ। ਹੁਣ ਦੋ ਬੰਦੇ ਅੰਦਰ ਫੜਾਏ, ਇੱਕ ਹਰਮਨ ਥੋਬੇ ਦਾ, ਦੂਜੇ ਦਾ ਮੈਨੂੰ ਨਾਂ ਨਹੀਂ ਪਤਾ। ਉਹ ਦੋ ਬੰਦੇ ਅੰਦਰ ਫੜਾਏ ਆ। ਮੇਰੀ
ਰਾਤ ਕਰੀਬ ਦਸ ਕੁ ਵਜੇ ਥਾਣਾ ਅਜਨਾਲਾ 'ਚ ਇੱਕ ਮਾਮਲਾ ਰਿਪੋਰਟ ਹੁੰਦਾ ਜੀ, ਜਿਹਦੇ ਵਿੱਚ ਇੱਕ ਸੁਨੀਲਪਾਲ ਨਾਂ ਦੇ ਵਿਅਕਤੀ ਜਿਹੜਾ ਕਹਿ ਰਿਹਾ ਕਿ ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀਗਾ ਤੇ ਮੈਨੂੰ ਕੁਝ ਬੰਦਿਆਂ ਨੇ ਘੇਰਿਆ। ਇਹ ਜਦੋਂ ਸਾਨੂੰ ਇਹਦੀ ਇਤਲਾਹ ਆਈ ਆ, ਅਸੀਂ ਇਹਦੀ ਜਿਹੜੀ ਆ ਪੜਤਾਲ ਕਰ ਰਹੇ ਹਾਂ। ਇਹਨਾਂ ਨੇ ਕਿਹਾ ਹੈ ਕਿ ਸਾਨੂੰ ਘੇਰ ਕੇ ਤੇ ਸਾਡੇ ਤੇ ਗੋਲੀ ਚਲਾਈ ਆ। ਅਸੀਂ ਜਿਹੜੀ ਇਹਨਾਂ ਦੀ ਗੱਡੀ ਆ ਉਹ ਕਬਜ਼ੇ 'ਚ ਲੈ ਲਈ ਹੈ ਔਰ ਇਹਨੂੰ ਫੋਰੈਂਸਿਕ ਤੌਰ ਤੇ ਅਸੀਂ ਚੈੱਕ ਕਰਾਂਗੇ ਔਰ ਹਰ ਟੈਕਨੀਕਲ ਤਰੀਕੇ ਦੇ ਨਾਲ ਡੂੰਘਾਈ ਨਾਲ ਅਸੀਂ ਤਫਤੀਸ਼ ਕਰਾਂਗੇ ਇਹਦੇ ਵਿੱਚ ਕਿ ਅਸਲੀਅਤ ਮਾਮਲਾ ਕੀ ਹੈ ਔਰ ਜੋ ਵੀ ਅਸਲੀਅਤ ਹੋਈ, ਜਿਹੜਾ ਵੀ ਇਹਦੇ 'ਚ ਦੋਸ਼ੀ ਹੋਇਆ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।